ਮਿਟੀ ਬਾਈ 11 25 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸ਼ਾਂਤ ਨਿਰਦੇਸ਼ਾਂ ਅਤੇ ਉਹਨਾਂ ਦੇ ਹੁਕਮ ਤਾਬਕ ਸਪੈਸ਼ਲ ਚੈਕਿੰਗ ਜਿਹੜੀ ਹੋ ਕੀਤੀ ਗਈ ਸੀ ਜੋਦਰਾਨੇ ਚੈਕਿੰਗ ਈਐਸਈ ਸੂਰਾਜ ਸਮੇਤ ਪਾਰਟੀ ਵੱਲੋਂ ਗਿਲਪ੍ਰੀਤ ਸਿੰਘ ਇਲੀਸ ਦੇ ਵਾਸੀ ਅਰਥ ਹਾਲ ਤੰਦੋਈ ਨੂੰ ਦਰਾਨੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਚੋਰੀ ਸੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕਦਮਾ ਨੰਬਰ 219 ਅੰਡਰ ਸੈਕਸ਼ਨ 303 ਅੰਡਰ 2 317 2 ਬੀਐਨਐਸ ਤਹਿਤ ਮੁਕਦਮਾ ਦਰਜ ਕਰਕੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਪੁਲਸ ਰਿਮਾਂਡ ਹਾਸਲ ਕੀਤਾ ਗਿਆ ਸੀ ਜ਼ਰੂਰਤਾਂ ਨੇ ਪੁਸ਼ਕਿਸ਼ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਈਲਿਸ ਮੰਗਾ ਵਾਸੀ ਤੰਦੋਈ ਅਤੇ ਇੱਕ ਹੋਰ ਦੋਸ਼ੀ ਨੂੰ ਜਵਾਈ ਨਾਮਜ਼ਦ ਕੀਤਾ ਗਿਆ ਹੈ ਅਤੇ ਮੰਗਲ ਸਿੰਘ ਨੂੰ ਐਸਸੀ ਸੁਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਨੇ ਪੁਲਿਸ ਦੇ ਦੋਹਾਂ ਦੋਸ਼ੀਆਂ ਨੇ ਮਿਤੀ 24 11 25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀ ਸੁਦਾ ਇਹਨਾਂ ਨੇ ਬਰਾਮਦ ਕਰਾਏ ਜੋ ਟੋਟਲ ਸੱਤ ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਉਹਨੂੰ ਕਾਬੂ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਨਾ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀ ਛੁਦਾ ਬਰਾਮਦ ਕੀਤੀ ਜਾ ਸਕਦੀ ਹੈ ਇਹਨਾਂ ਦਾ ਪਹਿਲਾ ਟ੍ਰੈਕਲ ਰਿਕਾਰਡ ਪੀ ਹੈ ਜੋ ਦਿਲਪੀਤ ਦੇਲਾ ਇਹ ਸ਼੍ਰੀ ਅਰਮਨਪੁਰ ਦੇ ਮੁਕਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇੰਦੂ ਪੀੜਤੇ ਹੀ ਨਸ਼ੇ ਦੀ ਆਦੀ ਹੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ ਪਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ ਇਕ ਲਗਭਗ 5-6 ਮਹੀਨੇ ਤੋਂ ਲਗਭਗ ਅੱਗੇ ਪਛੇ ਚੱਲ ਰਹੀ ਹੈ ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਕੀ ਹੁੰਦਾ ਹੈ ਕਿ ਅਵੇ ਇਹਨਾਂ ਨੇ 7 ਚੋਰੀ ਕੀਤੇ ਅੱਗੇ ਵੇਚਣ ਦੀ ਪ੍ਰਾਗ ਵਿੱਚ ਹੀ ਬਾਟੇ 7 ਦੇ ਸਾਥ ਹੀ ਰਿਕਵਰ ਹੋ ਗਏ ਬਟ ਜਿੱਥੇ ਵੇਚਦੇ ਹਾਂ ਅਜੇ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤੌਤੀ ਸੀ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਮਿੱਤੀ ਬਾਈ 11 25 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸ਼ੰਤ ਨਿਰਦੇਸ਼ਾਂ ਅਤੇ ਉਹਨਾਂ ਦੇ ਹੁਕਮ ਤਾਬਕ ਸਪੈਸ਼ਲ ਚੈਕਿੰਗ ਜਿਹੜੀ ਕੀਤੀ ਗਈ ਸੀ ਜੋਦਰਾਨੇ ਚੈਕਿੰਗ ਐਸਸੀ ਸੋਹਰਾਜ ਸਮੇਤ ਪਾਰਟੀ ਵੱਲੋਂ ਗਿਲਪ੍ਰੀਤ ਸਿੰਘ ਇਲਿਸ ਦੇ ਵਾਸੀ ਅਰਥਾਹਾਲ ਤੰਦੋਈ ਨੂੰ ਤਰਾਨੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਚੋਰੀशुदा ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 219 ਅੰਡਰ ਸੈਕਸ਼ਨ 303 ਅੰਡਰ 2 317 ਡੋਬ ਬੀਐਨਐਸ ਤਹਿਤ ਮੁਕਦਮਾ ਦਰਜ ਕਰਕੇ ਇਸ ਨੂੰ ਮਾਂਜੋ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਪੁਲਸਰ ਮਾਂਡ ਹਾਸਲ ਕੀਤਾ ਗਿਆ ਸੀ ਜੁਰਦਾਨੇ ਪੁਸ਼ਗੀਸ਼ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਈਲਿਸ ਮੰਗਾ ਵਾਸੀ ਤੰਦੋਈ ਅਤੇ ਇੱਕ ਹੋਰ ਦੋਸ਼ੀ ਨੂੰ ਜਾਈ ਨਾਮਜ਼ਦ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਐਸਸੀ ਸੁਖਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ ਜੋ ਦਰਾਨੇ ਪੁਛ ਕੇ ਦੋਹਾਂ ਦੋਸ਼ੀਆਂ ਨੇ ਮਿਤੀ 24 11 25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀ ਸੁਦਾ ਇਹਨਾਂ ਨੇ ਬਰਾਮਦ ਕਰਾਏ ਜੋ ਟੋਟਲ ਸੱਤ ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਉਹਨੂੰ ਕਾਬੂ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀ ਸੁਦਾ ਬਰਾਮਦ ਕੀਤੀ ਜਾ ਸਕੇ ਇਹਨਾਂ ਦਾ ਪਹਿਲਾ ਟ੍ਰੈਕ ਰਿਕਾਰਡ ਪੀਏ ਜੋ ਦਿਲਪੀਤ ਦੇਲਾ ਇਹ ਕਲੀਅਰ ਮੁਲਬੋਰ ਦੀ ਮਕਦਮੇ ਵਿੱਚ ਮਾਨਯੋਗ ਅਦਾਲਤ ਤੋਂ ਲੋ ਪੀਓ ਡਿclare ਵੀ ਹੋ ਚੁੱਕਾ ਹੈ ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇੰਦੂ ਪੀੜਤ ਹੀ ਨਸ਼ੇ ਦੀ ਆਦੀ ਹੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ ਪਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ ਇਹ ਕਰੀਬ 5-6 ਮਹੀਨੇ ਤੋਂ ਲਗਭਗ ਅੱਗੇ ਪਛਲੇ ਚੱਲ ਰਹੀ ਹੈ ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਕੀ ਹੁੰਦਾ ਹੈ ਕਿ ਅਵੇ ਇਹਨਾਂ ਨੇ ਸੱਤ ਚੋਰੀ ਕੀਤੇ ਅੱਗੇ ਵੇਚਣ ਦੀ ਪ੍ਰਾਗ ਵਿੱਚ ਹੀ ਬਾਟੇ ਸੱਤ ਦੇ ਸਾਥੀ ਰਿਕਵਰ ਹੋ ਗਏ ਬਟ ਜਿੱਥੇ ਵੇਖਦੇ ਹਾਂ ਅਜੇ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤੌਤੀ ਸੀ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ